ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਬਜ਼ੁਰਗ ਦੀ ਤੁਸੀਂ ਵੀਡੀਓ ਦੇਖ ਰਹੇ ਹੋ ਥੱਲੇ, ਇਹ ਬਜ਼ੁਰਗ ਜੀ ਆਪਣੇ ਪਰਿਵਾਰ ਨਾਲੋਂ ਵਿਛੜ ਗਏ ਆ। ਪਿੰਡ ਰਡਿਆਲ, ਉੱਥੇ ਬੈਠੇ ਕਿਸੇ ਦੁਕਾਨ ਤੇ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤਾਂ ਜੋ ਆਪਣੇ ਪਰਿਵਾਰ ਤੱਕ ਪਹੁੰਚੇ। ਕਿਰਪਾ ਕਰਕੇ ਬੇਨਤੀ, ਸਾਰਿਆਂ ਨੂੰ ਤਰਸ ਕਰਿਓ ਬਜ਼ੁਰਗਾਂ ਦੇ। ਨੰਬਰ ਉੱਥੋਂ ਹੈਗਾ ਜੀ, ਜੇ ਕਿਸੇ ਨੂੰ ਪਤਾ ਲੱਗਦਾ ਇਸ ਨੰਬਰ ਤੇ ਸੰਪਰਕ ਕਰ ਸਕਦੇ ਜੇ, ਉਨਾਸੀ ਤਿਹੱਤਰ ਅਠਾਨਵੇਂ ਜ਼ੀਰੋ ਅਠੱਤੀ ਤਿੰਨ, ਉਨਾਸੀ ਤਿਹੱਤਰ ਅਠਾਨਵੇਂ ਜ਼ੀਰੋ ਅਠੱਤੀ ਤਿੰਨ ਦੇ ਸੰਪਰਕ ਕਰ ਲਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬੋਲ ਕੇ ਭਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਰਦਾਰ ਸਾਹਿਬ ਸਾਡੇ ਪਿੰਡ ਰਡਿਆਲੇ ਪਹੁੰਚੇ ਹੋਏ ਹੈ। ਪਤਾ ਨਹੀਂ ਲੱਗਦਾ ਇਹਨਾਂ ਨੂੰ ਕਿਹੜਾ ਪਿੰਡ ਹੈ ਇਹਨਾਂ ਦਾ। ਠੀਕ ਹੈ ਜੀ, ਕੋਈ ਪਤਾ ਨਹੀਂ ਲੱਗ ਰਿਹਾ, ਦੱਸ ਨਹੀਂ ਰਹੇ ਕੁਛ ਹੈਗਾ ਸਹੀ ਤਰੀਕੇ ਨਾਲ। ਬਜ਼ੁਰਗ ਹੈਗੇ ਵਿਚਾਰੇ, ਅਤੇ ਕੋਈ ਕੋਈ ਜਾਣਕਾਰੀ ਹੋਵੇ ਤਾਂ ਸਾਂਝੀ ਕਰੋ ਜੀ।
ਹਾਂ, ਨੰਬਰ।
ਮੇਰਾ ਨੰਬਰ ਹੈ seven nine seven three nine eight zero three eight four. ਬਾਪੂ ਜੀ ਬਹੁਤ ਪਰੇਸ਼ਾਨ ਲੱਗ ਰਹੇ ਵਿਚਾਰੇ ਇਹ।